ਇੱਕ ਵਾਰ ਇੱਕ ਗੋਰਾ ਅੰਗਰੇਜ਼ ਰਿਟਾਇਰ ਹੁੰਦਾ ਤੇ ਉਹਦੇ ਤਿੰਨੇ ਬੇਟੇ ਉਹਦੀ ਰਿਟਾਇਰਮੈਂਟ ਦੇ ਉੱਤੇ ਉਹਨੂੰ ਅਲੱਗ-ਅਲੱਗ ਗਿਫਟ ਦਿੰਦੇ ਨੇ। ਪਹਿਲਾ ਉਹਨੂੰ ਘਰ ਗਿਫਟ ਕਰਦਾ, ਦੂਜਾ ਉਹਨੂੰ ਇੱਕ ਗੱਡੀ ਗਿਫਟ ਕਰਦਾ ਤੇ ਤੀਜਾ ਬੇਟਾ ਇੱਕ ਮਿਊਜ਼ੀਅਮ ਦੇ ਵਿੱਚੋਂ ਇੱਕ ਤੋਤਾ ਲੈ ਕੇ ਆਉਂਦਾ। ਇੱਕ ਇਹੋ ਜਿਹਾ ਤੋਤਾ ਜਿਹਨੂੰ ਸਾਰੀ ਬਾਈਬਲ ਮੂੰਹ ਜ਼ਬਾਨੀ ਯਾਦ ਹੁੰਦੀ ਹੈ। ਉਹਨੂੰ ਸਿਰਫ ਦੱਸਣਾ ਪੈਂਦਾ ਵੀ ਕਿਹੜੇ ਚੈਪਟਰ ਤੋਂ, ਕਿਹੜੇ ਪੇਜ ਤੋਂ ਤੈਂ ਪੜ੍ਹ ਕੇ ਸੁਣਾਣੀ ਹੈ, ਤਾਂ ਉਹ ਤੋਤਾ ਮੂੰਹ ਜ਼ਬਾਨੀ ਉਹ ਸਾਰੀ ਬਾਈਬਲ ਦਾ ਉਹ ਜਿਹੜਾ ਚੈਪਟਰ ਹੁੰਦਾ ਉਹ ਬੋਲ ਕੇ ਸੁਣਾ ਦਿੰਦਾ। ਤਿੰਨੇ ਬੱਚੇ ਬਿਨਾਂ ਆਪਣੇ ਫਾਦਰ ਨੂੰ ਦੱਸੇ ਵੀ ਉਹਨਾਂ ਨੇ ਕਿਹੜੀਆਂ-ਕਿਹੜੀਆਂ ਉਹਨਾਂ ਵਾਸਤੇ ਗਿਫਟ ਲਈਆਂ ਨੇ, ਉਹਨੂੰ ਗਿਫਟ ਕਰ ਦਿੰਦੇ ਨੇ। ਫਾਦਰ ਪਹਿਲੇ ਬੇਟੇ ਨੂੰ ਚਿੱਠੀ ਲਿਖਦਾ, ਕਹਿੰਦਾ, ਬੇਟਾ ਤੈਂ ਮੈਨੂੰ ਐਡਾ ਵੱਡਾ ਘਰ ਦੇਤਾ, ਮੈਨੂੰ ਲੋੜ ਨਹੀਂ ਸੀਗੀ, ਮੇਰੀ ਜ਼ਿੰਦਗੀ ਤਾਂ ਹੁਣ ਇੱਕ ਕਮਰੇ 'ਚ ਨਿਕਲਣ ਵਾਲੀ ਹੈ, ਐਨੇ ਵੱਡੇ ਘਰ ਦੀ ਸਫਾਈ ਰੱਖਣੀ ਵੀ ਬਹੁਤ ਔਖੀ ਆ, ਚਲੋ ਫਿਰ ਵੀ ਤੈਂ ਮੈਨੂੰ ਗਿਫਟ ਦਿੱਤੀ, ਚੰਗੀ ਗੱਲ ਹੈ। ਦੂਜਾ ਬੇਟਾ ਕਹਿੰਦਾ, ਬੇਟਾ ਤੈਂ ਮੈਨੂੰ ਗੱਡੀ ਗਿਫਟ ਕੀਤੀ ਹੈ, ਹਾਂ ਠੀਕ ਹੈ, ਮੈਂ ਕਿਤੇ ਜਾਣਾ ਤਾਂ ਨਹੀਂ ਹੁੰਦਾ ਹੈਗਾ, ਪਰ ਨਾਲ ਤੈਂ ਜਿਹੜਾ ਡਰਾਈਵਰ ਗਿਫਟ ਕਰਿਆ ਉਹਦਾ ਸੁਭਾਅ ਵਧੀਆ ਨਹੀਂ ਹੈਗਾ, ਸੋ ਚਲੋ ਤੈਂ ਫਿਰ ਵੀ ਆਪਣੇ ਮਨ ਨਾਲ ਮੈਨੂੰ ਗਿਫਟ ਦਿੱਤੀ ਹੈ, ਤੇਰਾ ਵੀ thank you. Father ਫਿਰ ਤੀਜੇ ਬੇਟੇ ਨੂੰ ਚਿੱਠੀ ਲਿਖਦਾ, ਕਹਿੰਦਾ, ਬੇਟਾ ਸਾਰੀ ਜ਼ਿੰਦਗੀ ਮੈਂ ਸ਼ਰਾਬ ਪੀਤੀ ਹੈ, ਮੀਟ ਖਾਧਾ, ਚਿਕਨ ਖਾਂਦਾ ਰਿਹਾ, ਸਾਰੀ ਜ਼ਿੰਦਗੀ ਤਾਂ ਦੇਖਿਆ ਮੇਰੀਆਂ ਆਦਤਾਂ ਕਿਹੋ ਜਿਹੀਆਂ ਨੇ, ਤੂੰ ਹੀ ਕਿਹੋ ਜਿਹਾ ਬੱਚਾ ਮੇਰਾ ਜਿਹਨੂੰ ਸੱਚਮੁੱਚ ਇਸ ਗੱਲ ਦਾ ਪਤਾ ਸੀ ਕਿ ਮੇਰੇ ਫਾਦਰ ਨੂੰ ਇਸ ਏਜ ਦੇ ਵਿੱਚ, ਰਿਟਾਇਰਮੈਂਟ ਤੋਂ ਬਾਅਦ ਦੇ ਵਿੱਚ ਅਸਲ ਵਿੱਚ ਕਿਸ ਚੀਜ਼ ਦੀ ਲੋੜ ਹੋਊ। ਬੇਟਾ ਤੈਂ ਮੈਨੂੰ ਬਹੁਤ ਵਧੀਆ ਗਿਫਟ ਕੀਤੀ ਹੈ, ਮੈਨੂੰ ਤੇਰੀ ਭੇਜੀ ਹੋਈ ਗਿਫਟ ਬਹੁਤ ਪਸੰਦ ਆਈ ਹੈ। ਬੇਟਾ ਜਿਹੜਾ ਤੈਂ ਮੈਨੂੰ ਤੋਤਾ ਭੇਜਿਆ ਸੀ ਉਹ ਬਹੁਤ ਸਵਾਦ ਸੀ। ਸੋ ਕਿਸੇ ਨੂੰ ਵੀ ਅਗਰ ਕੁਝ ਗਿਫਟ ਕਰਦੇ ਹੋ, ਤੁਸੀਂ ਤਾਂ ਆਪਣੀਆਂ ਫੀਲਿੰਗਸ ਨਾਲ ਤੋਹਫਾ ਦਿੰਦੇ ਹੋ, ਪਰ ਅਗਲਾ ਤੁਹਾਡੇ ਦਿੱਤੇ ਹੋਏ ਤੋਹਫੇ ਨੂੰ ਉਵੇਂ ਲੈਂਦਾ ਜਿੰਨਾ ਅਗਲੇ ਦੀ ਅਕਲ ਹੁੰਦੀ ਹੈ, ਜਿੰਨਾ ਅਗਲੇ ਦੀ ਸਮਝ ਹੁੰਦੀ ਹੈ, ਉਸ ਅਨੁਸਾਰ ਹੀ ਅਗਲਾ ਤੁਹਾਡੀ ਦਿੱਤੀ ਹੋਈ ਗਿਫਟ ਨੂੰ ਵਰਤਦਾ, ਸਾਂਭ ਸਕਦਾ ਜਾਂ ਉਹਦੀ ਕਦਰ ਕਰ ਸਕਦਾ। ਗਿਫਟ ਉਸ ਇਨਸਾਨ ਨੂੰ ਹੀ ਦੇਣ ਦਾ ਫਾਇਦਾ ਹੈ ਜਿਹਨੂੰ ਤੁਹਾਡੀ ਕਦਰ ਹੋਵੇ, ਤੇ ਅਗਰ ਦੂਜਾ ਤੁਹਾਡੀ ਕਦਰ ਕਰਦਾ, ਇਹੀ ਪ੍ਰਮਾਤਮਾ ਵੱਲੋਂ ਦਿੱਤੀ ਹੋਈ ਤੁਹਾਡੇ ਵਾਸਤੇ ਸਭ ਤੋਂ ਵੱਡੀ ਗਿਫਟ ਹੋਊਗੀ। ਸੋ ਕਿਸੇ ਨੂੰ ਕੁਝ ਵੀ ਗਿਫਟ ਕਰਨ ਤੋਂ ਪਹਿਲਾਂ ਇੱਕ ਵਾਰ ਦੂਜੇ ਇਨਸਾਨ ਦੀ ਪਰਸਨੈਲਿਟੀ, ਉਹਦਾ ਸੁਭਾਅ, ਉਹਦਾ ਕਿਸੇ ਚੀਜ਼ ਨੂੰ ਸਾਂਭਣ ਦਾ ਮਾਦਾ ਜ਼ਰੂਰ ਸੋਚੋ। ਸਤਿ ਸ਼੍ਰੀ ਅਕਾਲ।